ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜੇ ਤੁਸੀਂ ਆਰਗੇਨਾਈਜ਼ਡ ਹੋਵੋ, ਤੁਹਾਡੀ ਟੀਮ ਹੋਵੇ, ਤੁਹਾਨੂੰ ਫਿਰ ਕਿਸੇ ਦਾ ਕੋਈ ਡਰ ਨਹੀਂ ਹੁੰਦਾ, ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੁੰਦਾ। ਬਾਹਰਲੇ ਸੂਬਿਆਂ ਤੋਂ ਲਿਆ ਕੇ ਲੋਕ ਇੱਥੇ ਮਤਲਬ ਇੱਕ ਪਾਲਿਸੀ ਦੇ ਅਧੀਨ ਵਸਾਏ ਗਏ ਆ, ਤੇ ਮੁੜ ਕੇ ਉਹਨਾਂ ਦੀ ਜਿਹੜੀ ਮਾਂ ਬੋਲੀ ਆ, ਉਹਨਾਂ ਨੇ ਪੰਜਾਬੀ ਜਗ੍ਹਾ ਤੇ ਹਿੰਦੀ ਦਰਜ ਕਰਾਈ ਆ। ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਿ ਬਹੁਤ ਵੱਡਾ ਚੇਂਜ ਆ ਚੁੱਕਿਆ ਹੈਗਾ ਵੀ 150 ਸਾਲ ਦਾ ਇਤਿਹਾਸ ਆ। ਲਾਹੌਰ ਦੇ ਵਿੱਚ ਸਾਡੇ ਸਿੱਖ ਸਰਦਾਰਾਂ ਨੇ ਇਹ ਯੂਨੀਵਰਸਿਟੀ ਉਦੋਂ ਆਪਦੀਆਂ ਜ਼ਮੀਨਾਂ ਦੇ ਕੇ ਦਸਵੰਧ ਕੱਢ ਕੇ ਯੂਨੀਵਰਸਿਟੀ ਬਣਾਈ ਆ, ਸ਼ੁਰੂ ਕੀਤੀ ਆ। ਬੜੇ ਲੋਕ ਆ ਜਿਹੜੇ ਇੰਡਸਟਰੀਲਿਸਟ ਆ, ਜਿਹੜੇ ਚਾਹੁੰਦੇ ਆ ਕਿ ਵੀ ਇਸ ਯੂਨੀਵਰਸਿਟੀ ਦਾ ਜਿਹੜਾ ਸੈਂਟਰ ਆ ਉਹ ਚੇਂਜ ਹੋ ਕੇ ਕਿਸੇ ਹੋਰ ਜਗ੍ਹਾ ਤੇ ਨਿਊ ਚੰਡੀਗੜ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ ਤੇ 550 ਕਿੱਲੇ ਨੂੰ ਹੜੱਪਿਆ ਜਾਵੇ। ਤਾਂ ਉਹਦੇ ਵਿੱਚੋਂ ਗੱਲ ਨਿਕਲ ਕੇ ਆਈ ਆ ਵੀ ਇਸ ਤਾਂ ਇੱਕ ਇੰਚ ਪਿੱਛੇ ਅਸੀਂ ਵੱਟ ਦਾ ਰੌਲਾ ਪਾ ਲਈ ਤੇ ਅਸੀਂ ਲੜ ਪੈਂਦੇ ਆ, 550 ਕਿੱਲਾ ਨਹੀਂ ਅਸੀਂ ਜਾਣ ਦੇਣਾ। ਇੱਕ ਪੋਲੀਟੀਕਲ ਇਸ਼ੂ ਆ ਸਿਰਫ, ਇਹ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਇਸ਼ੂ ਨਹੀਂ ਹੈਗਾ, ਪੂਰੇ ਪੰਜਾਬ ਦੇ ਲੋਕਾਂ ਦਾ ਇਸ਼ੂ ਆ। ਬਸ ਅੱਜ ਕੱਲ੍ਹ 'ਚ ਅਸੀਂ ਵੇਟ ਕਰਾਂਗੇ ਇਹਨਾਂ ਦੀ ਜੀ, ਨਹੀਂ ਇਸ ਫਿਰ ਅਸੀਂ ਇਹ ਜਿਹੜੀ ਅਗਲੀ ਕਾਲ ਆ, ਜੋ ਵੀ ਕਾਲ ਹੋਊਗੀ, ਅਸੀਂ ਮੋਰਚਾ ਆਪਦੇ ਆਪਦੇ ਆਪਸ ਦੇ ਵਿੱਚ ਡਿਸਾਈਡ ਕਰਕੇ ਮੈਜੋਰਟੀ ਨਾਲ ਫਾਈਨਲ ਕਰਕੇ ਅਸੀਂ ਪਬਲਿਕਲੀ ਕਾਲ ਦੇ ਦਾਂਗੇ ਤੇ ਫਿਰ ਅਗਲੀ ਕਾਲ ਦੇ ਲਈ ਲੋਕਾਂ ਨੂੰ ਅਸੀਂ ਬੁਲਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਇੱਕ ਨਾਮ ਅਸ਼ਮੀਤ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਹੁਤ ਹੀ ਜ਼ਿਆਦਾ ਹਾਈਲਾਈਟ ਹੋਇਆ ਹੈ, ਵਾਇਰਲ ਹੋਈਆਂ ਉਹਨਾਂ ਦੀਆਂ ਵੀਡੀਓਜ਼ ਜਗ੍ਹਾ ਜਗ੍ਹਾ ਤੇ। ਜਿਹੜਾ ਪੰਜਾਬ ਯੂਨੀਵਰਸਿਟੀ ਮੋਰਚਾ, ਉਹਦਾ ਫੋਕਸ, ਉਹਦਾ ਚਿਹਰਾ ਬਣ ਕੇ ਉੱਭਰੇ ਨੇ। ਸੱਥ ਜਿਹੜੀ ਹੈਗੀ ਉਹਨਾਂ ਦੀ ਪਿੱਛੇ ਸਟੂਡੈਂਟ ਆਰਗੇਨਾਈਜੇਸ਼ਨ ਹੈਗੀ ਹੈ ਤੇ ਉਹਦੇ ਨਾਲ ਹੀ ਵਾਈਸ ਪ੍ਰੈਜ਼ੀਡੈਂਟ ਨੇ ਯੂਨੀਵਰਸਿਟੀ ਦੇ। ਗੱਲਬਾਤ ਕਰਦੇ ਆ ਉਹਨਾਂ ਨਾਲ। ਅੱਜ ਸਾਨੂੰ ਬੜੇ ਦਿਨਾਂ ਬਾਅਦ ਮਿਲੇ ਨੇ, ਪਿੱਛੇ ਤਾਂ ਅਸੀਂ ਬਹੁਤ ਕੀਤਾ ਪਰ ਬਿਜ਼ੀ ਬੜੇ ਸੀਗੇ, ਬਿਜ਼ੀ ਬੜੇ ਸੀ ਤੁਸੀਂ।
ਨਹੀਂ ਨਹੀਂ, ਬਸ ਇੱਥੇ ਕੰਮਾਂ ਧੰਦਾ 'ਚ ਉਲਝੇ ਰਹੀਦਾ ਜੀ, ਹੋਰ ਕੋਈ ਗੱਲ ਨਹੀਂ।
ਜੀ ਜੀ ਜੀ।
ਹਾਂਜੀ,
ਜਿਸ ਤਰੀਕੇ ਦੇ ਨਾਲ ਮੋਰਚੇ 'ਚ ਤੁਹਾਨੂੰ ਅਸੀਂ ਦੇਖਿਆ, ਤੁਸੀਂ ਬਹੁਤ ਹੀ ਗੰਭੀਰਤਾ ਦੇ ਨਾਲ ਜਿਹੜਾ ਹੈਗਾ ਪਹਿਲੇ ਦਿਨ ਤੋਂ ਲੱਗੇ ਹੋਏ ਹੋ ਔਰ ਗੱਲਾਂ ਬੜੇ ਪਾਸੇ ਨੂੰ ਵੇਵਰ ਵੀ ਕਰ ਰਹੀਆਂ ਸੀਗੀਆਂ ਔਰ ਹਾਲਾਤ ਬੜੇ ਔਖੇ ਸੀ। ਕਿੰਨਾ ਕੁ ਔਖਾ ਸੀ ਇਹ ਸਾਰਾ ਸੰਘਰਸ਼ ਵਿੱਢਣਾ, ਕਿਉਂਕਿ ਦਬਾਅ ਵੀ ਹੁੰਦੇ ਨੇ ਕਈ ਤਰੀਕੇ ਦੇ ਬੱਚਿਆਂ ਵੱਲੋਂ, ਸਟੂਡੈਂਟਸ ਵੱਲੋਂ, ਇਲੈਕਟਿਡ ਹੋ, ਅਹੁਦੇਦਾਰ ਹੋ, ਬਾਹਰੀ ਅੰਦਰੀ ਦਬਾਅ ਵੀ ਬਹੁਤ ਹੁੰਦੇ, ਨੈਗੇਟਿਵ ਐਨਰਜੀਜ਼ ਵੀ ਬਹੁਤ ਆਉਂਦੀਆਂ ਨੇ ਔਰ ਕਈ ਵਾਰੀ ਮਨ ਜਿਹੜਾ ਉਹ ਦੁਵਿਧਾ ਵਿੱਚ ਵੀ ਆਉਂਦਾ ਹੈਗਾ। ਚਾਹੇ ਆਪਣੇ ਆਪ ਨੂੰ ਸਥਿਰ ਰੱਖ ਕੇ ਜਦੋਂ ਵੀ ਅਹੁਦੇਦਾਰ ਹੋ ਜਾਓ ਜਾਂ ਤੁਸੀਂ ਲੀਡਰ ਬਣ ਜਾਂਦੇ, ਚਿਹਰਾ ਬਣ ਜਾਂਦੇ, ਤੁਹਾਨੂੰ ਸਥਿਰ ਰਹਿਣਾ ਪੈਂਦਾ, ਬਹੁਤ ਬੈਲੈਂਸ ਬਣਾ ਕੇ ਜਿਹੜਾ ਕੰਮਕਾਜ ਉਲੀਕਣਾ ਪੈਂਦਾ, ਨਹੀਂ ਤਾਂ ਜਿਹੜਾ ਟਾਰਗੇਟ ਮਿੱਥਿਆ ਹੋਇਆ ਹੁੰਦਾ ਜਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਟੀਚਾ ਹੁੰਦਾ, ਉਸ ਤੋਂ ਬੰਦਾ ਕਿਤੇ ਨਾ ਕਿਤੇ ਬਿਫਰ ਜਾਂਦਾ।
ਹਾਂਜੀ, ਬਿਲਕੁਲ ਜੀ। ਦੇਖੋ, ਪ੍ਰੈਸ਼ਰ ਵੀ ਹੁੰਦਾ ਗਾ ਨਾ, ਸਭ ਕੁਝ ਹੁੰਦਾ ਗਾ, ਪਰ ਇਸ ਦਾ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਕੇ ਤੁਰੇ ਹੋਏ ਆ ਵੀ ਅਸੀਂ ਅਡੋਲ ਰਹਿ ਕੇ ਕੰਮ ਕਰਨਾ ਚਾਹੁੰਦੇ ਆ ਤੇ ਇਕੱਠੇ ਹੋ ਕੇ ਅਸੀਂ ਸਾਰਾ ਜਿਹੜਾ ਮੋਰਚਾ ਸੀਗਾ ਲਾਇਆ ਗਾ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਜੇ ਤੁਸੀਂ ਆਰਗੇਨਾਈਜ਼ਡ ਹੋਵੋ, ਤੁਹਾਡੀ ਟੀਮ ਹੋਵੇ, ਤੁਹਾਨੂੰ ਫਿਰ ਕਿਸੇ ਦਾ ਕੋਈ ਡਰ ਨਹੀਂ ਹੁੰਦਾ, ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੁੰਦਾ। ਇਕੱਲਾ ਬੰਦਾ ਜ਼ਰੂਰ ਪ੍ਰੈਸ਼ਰ ਤੇ ਅੰਡਰ ਆ ਜਾਂਦਾ, ਬਟ ਸਾਡੀ ਟੀਮ ਸੀਗੀ, ਅਸੀਂ ਇਕੱਠੇ ਹੋ ਕੇ ਸਾਰਿਆਂ ਨੇ, ਸਾਰੀ ਜਥੇਬੰਦੀ ਨੇ ਜਿਹੜਾ ਸੀਗਾ ਕੰਮ ਵਿੱਢਿਆ ਗਾ। ਫਿਰ ਉਸ ਤੋਂ ਬਾਅਦ ਪੀਯੂ ਬਚਾਓ ਮੋਰਚਾ ਬਣਿਆ, ਉਹਦੇ ਅੰਦਰ ਸਾਰਿਆਂ ਨੇ ਫਿਰ ਕੰਮ ਕੀਤਾ ਗਾ। ਸੋ ਪਿਛਲੇ 11-12 ਦਿਨਾਂ ਤੋਂ ਅਸੀਂ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਮੋਰਚਾ ਉਹ ਚਲਾ ਰਹੇ ਆ ਤੇ ਵਧੀਆ ਰਿਸਪੌਂਸ ਮਿਲ ਰਿਹਾ ਸਾਰਿਆਂ ਵੱਲੋਂ ਤੇ ਸਪੋਰਟ ਮਿਲ ਰਹੀ ਹੈ, ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਬੜਾ ਚੰਗਾ ਸਾਥ ਦਿੱਤਾ ਜੀ।
ਤੁਸੀਂ ਖਾਸ ਕਰਕੇ ਸ਼ਬਦ ਯੂਜ਼ ਕੀਤਾ ਵੀ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈਗਾ ਔਰ ਇੱਦਾਂ ਦੇ ਸ਼ਬਦ ਜਿਹੜੇ ਹੈਗੇ ਜਾਂ ਚੜ੍ਹਦੀ ਕਲਾ ਜਿਹੜਾ ਲਫ਼ਜ਼ ਹੈਗਾ ਉਹ ਡੈਫੀਨੇਟਲੀ ਪੰਜਾਬ ਦੀ ਧਰਤੀ 'ਚੋਂ ਬਾਰ-ਬਾਰ ਜਿਹੜਾ ਉਹ ਗੂੰਜਦਾ। ਪਰ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਤੁਹਾਨੂੰ ਸਿੱਖ ਸਟੂਡੈਂਟ ਦੇ ਤੌਰ ਤੇ, ਚਿਹਰੇ ਦੇ ਤੌਰ ਤੇ ਵੀ ਪਿਛਲੇ ਦਿਨੀ ਉਭਾਰਿਆ ਗਿਆ। ਸੱਥ ਦੇ ਵਿੱਚੋਂ ਇੱਕ ਇਹੋ ਜਿਹਾ ਚਿਹਰਾ ਨਿਕਲ ਕੇ ਆਇਆ, ਨੁਮਾਇੰਦਗੀ ਜਿਹਨੇ ਪੰਜਾਬ ਦੀ ਕੀਤੀ, ਆਪਣੇ ਕੀ ਉਹਨੂੰ ਕਹਿੰਦੇ ਆ, ਦਸਤਾਰ ਦੀ ਕੀਤੀ ਤੇ ਉਸ ਦੇ ਨਾਲ ਸਿੱਖੀ ਦੀ ਵੀ ਕਿਤੇ ਨਾ ਕਿਤੇ ਉਭਾਰ ਇਸ ਦੇ ਨਾਲ ਦੇਖਿਆ ਜਾ ਰਿਹਾ, ਕਿਉਂਕਿ ਜੇ ਚੰਡੀਗੜ੍ਹ ਐਸ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ ਜਾਏ, ਇਸ ਰੇਸ਼ੋ ਪ੍ਰਪੋਰਸ਼ਨ ਦੀ ਬੜੀ ਗੱਲ ਆ ਰਹੀ ਹੈ ਕਿ ਪੰਜਾਬ ਦੀ ਜਿਹੜੀ ਹੈਗੀ ਉਹ ਸਕਵੀਜ਼ ਹੁੰਦੀ ਜਾ ਰਹੀ, ਸੁੰਗੜਦੀ ਜਾ ਰਹੀ ਹੈ ਉਹਦੀ ਸਟੂਡੈਂਟਸ ਦੀ ਰੇਸ਼ੋ ਪ੍ਰਪੋਰਸ਼ਨ ਜਿਹੜੀ ਹੈਗੀ ਹੈ।
ਦੇਖੋ ਜੀ, ਇਹ ਬੜਾ ਕ੍ਰਾਈਸਿਸ ਆ ਵੀ ਚੰਡੀਗੜ੍ਹ ਸ਼ਹਿਰ ਦਾ ਆਪਾਂ ਗੱਲ ਕਰੀਏ, ਡੈਮੋਗ੍ਰਾਫਿਕ ਬੜਾ ਜਿਹੜਾ ਚੇਂਜ ਆ ਰਿਹਾ ਹੈਗਾ, ਬੜਾ ਡਰਾਸਟਿਕਲੀ ਆ ਰਿਹਾ ਹੈਗਾ ਨਾ, ਵੀ ਇੱਕ ਟਾਈਮ ਦੇ ਉੱਤੇ ਪੰਜਾਬੀਆਂ ਦੀ ਮੈਜੋਰਟੀ ਸੀਗੀ, ਪੰਜਾਬੀ ਬੋਲਣ ਵਾਲਿਆਂ ਦੀ ਮੈਜੋਰਟੀ ਸੀਗੀ, ਭਾਵੇਂ ਸਿੱਖ ਹੋਣ ਚਾਹੇ ਹਿੰਦੂ ਹੋਣ, ਪਰ ਪੰਜਾਬੀ ਬੋਲਦੇ ਇਹ ਇਲਾਕਾ ਸੀਗਾ ਇਹ। ਪਰ ਜਿਸ ਤਰ੍ਹਾਂ ਨਾਲ ਪਿਛਲੇ 50-60 ਸਾਲਾਂ ਦੇ ਵਿੱਚ ਇੱਥੇ ਡੈਮੋਗ੍ਰਾਫਿਕ ਚੇਂਜ ਆਇਆ ਹੈਗਾ ਵੀ ਬਾਹਰਲੇ ਸੂਬਿਆਂ ਤੋਂ ਲਿਆ ਕੇ ਲੋਕ ਇੱਥੇ ਮਤਲਬ ਇੱਕ ਪਾਲਿਸੀ ਦੇ ਅਧੀਨ ਵਸਾਏ ਗਏ ਆ ਤੇ ਮੁੜ ਕੇ ਉਹਨਾਂ ਦੀ ਜਿਹੜੀ ਮਾਂ ਬੋਲੀ ਆ, ਉਹਨਾਂ ਨੇ ਪੰਜਾਬੀ ਜਗ੍ਹਾ ਤੇ ਹਿੰਦੀ ਦਰਜ ਕਰਾਈ ਆ। ਤੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਿ ਬਹੁਤ ਵੱਡਾ ਚੇਂਜ ਆ ਚੁੱਕਿਆ ਹੈਗਾ ਵੀ ਡੈਮੋਗ੍ਰਾਫੀ ਸਾਡੀ ਚੰਡੀਗੜ੍ਹ ਦੀ ਬਦਲ ਚੁੱਕੀ ਹੈ ਨਾ। ਤੇ ਇਸ ਤਰ੍ਹਾਂ ਦੇ ਇੱਕ ਡੈਮੋਗ੍ਰਾਫਿਕ ਵਾਲੇ ਏਰੀਆ ਦੇ ਵਿੱਚ ਵੀ ਸਾਡਾ ਇੱਥੇ ਕੰਮ ਕਰਨਾ ਤੇ ਆਪਦੀ ਗੱਲ ਇੱਥੇ ਰੱਖਣਾ ਤੇ ਪੰਥ ਪੰਜਾਬ ਦੀ ਗੱਲ ਕਰਨਾ ਸਾਡੇ ਲਈ ਇੱਕ ਬੜਾ ਚੈਲੰਜਿੰਗ ਇਸ਼ੂ ਆ ਵੀ, ਕਿਉਂਕਿ ਜਿੱਥੇ ਆਸੇ-ਪਾਸੇ ਤੁਹਾਡੇ ਮਾਹੌਲ ਇਸ ਤਰ੍ਹਾਂ ਦਾ ਨਾ ਹੋਵੇ, ਫੇਵਰੇਬਲ ਮਤਲਬ ਇਨਵਾਇਰਮੈਂਟ ਨਾ ਹੋਵੇ, ਅਨਫੇਵਰੇਬਲ ਇਨਵਾਇਰਮੈਂਟ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨਾ ਇੱਕ ਬੜਾ ਚੈਲੰਜਿੰਗ ਹੁੰਦਾ ਗਾ। ਬਟ ਅਸੀਂ ਚਲੋ ਕੋਸ਼ਿਸ਼ ਕੀਤੀ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਆ ਜੀ।
ਅਸ਼ਮੀਤ, ਤੁਹਾਡੀਆਂ ਨਾ ਰੀਲਸ ਬੜੀਆਂ ਵਾਇਰਲ ਹੋ ਰਹੀਆਂ, ਡਿਫਰੈਂਟ ਡਿਫਰੈਂਟ ਗਾਣੇ ਲੱਗ ਰਹੇ ਨੇ, ਲੋਕ ਬੜੇ ਜਜ਼ਬਾਤੀ ਹੋਏ ਪਏ ਨੇ, ਭਾਵਨਾਵਾਂ ਦਾ ਫਲੋ ਲਗਾਤਾਰ ਵਹਿ ਰਿਹਾ ਔਰ ਹਜੇ ਵੀ ਉਹ ਲਗਾਤਾਰ ਜਦੋਂ ਵੀ ਸਕਰੋਲ ਕਰੋ ਤੁਸੀਂ, ਸਿੰਪਲ ਚਾਹੇ ਫੇਸਬੁੱਕ ਹੈ, YouTube ਹੈ, ਕੁਝ ਵੀ ਇੰਸਟਾ ਹੈਗਾ, ਸਕਰੋਲ ਕਰੋ, ਉਹਦੇ ਵਿੱਚ ਨਾ ਤੁਹਾਡੀਆਂ ਤੇ ਬਹੁਤ ਜ਼ਿਆਦਾ ਵਾਇਰਲ ਵੀਡੀਓਜ਼ ਮੈਂ ਸੁਣੀਆਂ, ਦੇਖੀਆਂ, ਖੜ ਖੜ ਕੇ ਉਹਨਾਂ ਨੂੰ ਸਾਰਾ ਹਰ ਕੋਈ ਦੇਖ ਰਿਹਾ ਤੇ ਅਸੀਂ ਵੀ ਦੇਖੀਆਂ। ਉਹਦੇ ਵਿੱਚ ਇੱਕ ਚੀਜ਼ ਜਿਹੜੀ ਨੋਟਿਸ ਕੀਤੀ, ਐਵੇਂ ਦੇ ਵੀ ਕੁਝ ਗਾਣੇ ਜਾਂ ਐਵੇਂ ਦੀਆਂ ਗੱਲਾਂ ਪਿੱਛੇ ਲੱਗ ਰਹੀਆਂ ਨੇ ਕਿ ਜੇ ਖਾਸ ਕਰਕੇ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਨੱਕੇ ਪਿੱਛੇ ਜਿਹੜਾ ਉਹ ਲੜਾਈ ਹੋ ਜਾਂਦੀ ਹੈ, ਨੱਕਾ ਨਹੀਂ ਜਾਣ ਦਿੰਦੇ। ਤੇ ਐਡੀ ਯੂਨੀਵਰਸਿਟੀ ਜਿਹੜਾ ਕਿ ਸ਼ਾਇਦ ਮੋਟੇ ਤੌਰ ਤੇ 500 ਏਕੜ ਦੇ ਵਿੱਚ ਬਣੀ ਹੋਈ, ਉਸ ਤੋਂ ਜ਼ਿਆਦਾ ਹੀ ਦੇ ਵਿੱਚ ਏਕੜ 'ਚ ਬਣੀ ਹੋਈ ਹੈ ਯੂਨੀਵਰਸਿਟੀ ਹੈਗੀ ਹੈ, ਜਿੱਥੇ ਕਿ ਵਿਦਿਆਰਥੀਆਂ ਦਾ ਜੀਵਨ ਸਵਰਦਾ ਔਰ ਬਹੁਤ ਵੱਡੇ ਵੱਡੇ ਨਾਮ ਇੱਥੋਂ ਨਿਕਲ ਕੇ ਗਏ ਨੇ, ਉਹ ਕਿਵੇਂ ਅਸੀਂ ਛੱਡ ਦਾਂਗੇ?
ਬਿਲਕੁਲ ਜੀ, ਤੁਸੀਂ ਦੇਖੋ ਵੀ ਪੰਜਾਬ ਯੂਨੀਵਰਸਿਟੀ ਦਾ ਇੱਕ ਬੜਾ ਮਾਣ ਮੱਤਾ ਇਤਿਹਾਸ ਆ ਨਾ, ਵੀ 150 ਸਾਲ ਦਾ ਇਤਿਹਾਸ ਆ। ਲਾਹੌਰ ਦੇ ਵਿੱਚ ਸਾਡੇ ਸਿੱਖ ਸਰਦਾਰਾਂ ਨੇ ਇਹ ਯੂਨੀਵਰਸਿਟੀ ਉਦੋਂ ਆਪਦੀਆਂ ਜ਼ਮੀਨਾਂ ਦੇ ਕੇ ਦਸਵੰਧ ਕੱਢ ਕੇ ਯੂਨੀਵਰਸਿਟੀ ਬਣਾਈ ਆ, ਸ਼ੁਰੂ ਕੀਤੀ ਆ। ਫਿਰ ਜੇ ਅਸੀਂ ਲਹਿੰਦੇ ਪੰਜਾਬ ਤੋਂ ਜੇ ਵੰਡ ਤੋਂ ਬਾਅਦ ਕੁਛ ਲੈ ਕੇ ਆਏ ਆਪਦੇ ਨਾਲ, ਆਪਣੀ ਵਿਰਾਸਤ ਲੈ ਕੇ ਆਏ, ਤਾਂ ਪੰਜਾਬ ਯੂਨੀਵਰਸਿਟੀ ਆ। ਜੇ ਸਾਡੇ ਕੋਲੇ ਸਾਡੇ ਦੂਜੇ ਪੰਜਾਬ ਦੀ ਕੋਈ ਨਿਸ਼ਾਨੀ ਇੱਥੇ ਹੈਗੀ ਆ ਤਾਂ ਸਾਡੀ ਪੰਜਾਬ ਯੂਨੀਵਰਸਿਟੀ ਆ, ਸਾਡੀ ਇੱਥੋਂ ਦੀ ਲਾਇਬ੍ਰੇਰੀ ਆ, ਲਾਇਬ੍ਰੇਰੀ ਦੇ ਅੰਦਰ ਪਈਆਂ ਕਿਤਾਬਾਂ ਨੇ। ਤੇ ਇਹ ਯੂਨੀਵਰਸਿਟੀ ਸ਼ਿਮਲੇ ਤੱਕ, ਸੋਲਨ ਤੱਕ ਗਈ ਆ, ਹੁਸ਼ਿਆਰਪੁਰ ਤੱਕ, ਅੰਬਾਲੇ ਤੱਕ ਹੋ ਕੇ ਚੰਡੀਗੜ੍ਹ ਫਾਈਨਲੀ ਪਹੁੰਚੇ ਤੋਂ ਚੰਡੀਗੜ੍ਹ ਬਣ ਜਾਣਾ। ਤਾਂ ਇਹ ਏਰੀਆ 550 ਕਿੱਲਾ ਹੈਗਾ ਵੀ ਇਹ ਇੱਕ ਬੜਾ ਆਪਾਂ ਕਹੀਏ ਕਿ ਬੜਾ ਇੱਕ ਮਤਲਬ ਮੇਨ ਏਰੀਆ ਹੈਗਾ, ਪ੍ਰਾਈਮ ਏਰੀਆ ਹੈਗਾ ਚੰਡੀਗੜ੍ਹ ਦਾ ਨਾ, ਵੀ ਜਿੱਥੇ ਯੂਨੀਵਰਸਿਟੀ ਵਸੀ ਹੋਈ। ਇਹਦੇ ਵਿੱਚ ਮਤਲਬ ਇਸ ਨੂੰ ਖੋਹਣ ਵਾਸਤੇ ਬੜੀਆਂ ਚਾਲਾਂ ਚੱਲ ਰਹੀਆਂ ਨੇ।
ਮਤਲਬ ਬੜੇ ਕਾਰਪੋਰੇਟ ਘਰਾਣੇ ਆ, ਬੜੇ ਲੋਕ ਆ ਜਿਹੜੇ ਇੰਡਸਟਰੀਲਿਸਟ ਆ, ਜਿਹੜੇ ਚਾਹੁੰਦੇ ਆ ਕਿ ਵੀ ਇਸ ਯੂਨੀਵਰਸਿਟੀ ਦਾ ਜਿਹੜਾ ਸੈਂਟਰ ਆ ਉਹ ਚੇਂਜ ਹੋ ਕੇ ਕਿਸੇ ਹੋਰ ਜਗ੍ਹਾ ਤੇ ਨਿਊ ਚੰਡੀਗੜ੍ਹ ਦੇ ਵਿੱਚ ਸ਼ਿਫਟ ਕੀਤਾ ਜਾਵੇ ਤੇ 550 ਕਿੱਲੇ ਨੂੰ ਹੜੱਪਿਆ ਜਾਵੇ। ਤਾਂ ਉਹਦੇ ਵਿੱਚੋਂ ਗੱਲ ਨਿਕਲ ਕੇ ਆਈ ਆ ਵੀ ਇਸ ਤਾਂ 1 ਇੰਚ ਪਿੱਛੇ ਅਸੀਂ ਵੱਟ ਦਾ ਰੌਲਾ ਪਾ ਲਈ ਤੇ ਅਸੀਂ ਲੜ ਪੈਂਦੇ ਆ, 550 ਕਿੱਲਾ ਨਹੀਂ ਅਸੀਂ ਜਾਣ ਦੇਣਾ।
550 ਕਿੱਲਾ ਹੈਗਾ। ਮੇਰੇ ਸ਼ਾਇਦ ਫਿਗਰਸ ਕੁਝ ਵੇਵਰ ਕਰ ਗਈਆਂ ਸੀਗੀਆਂ, ਮੈਂ ਉਸ ਲਈ ਮਾਫੀ ਮੰਗਦੀ ਹਾਂ, ਕਰੈਕਟ ਕਰਦੀ ਹਾਂ। 550 ਕਿੱਲੇ ਦੇ ਵਿੱਚ ਇਹ ਬਣੀ ਹੋਈ ਯੂਨੀਵਰਸਿਟੀ ਹੈ। ਬਹੁਤ ਵੱਡਾ ਜਿਹੜਾ ਹੈਗਾ ਰਕਬਾ ਹੈਗਾ ਜਿਸ ਦੇ ਵਿੱਚ ਇਹ ਯੂਨੀਵਰਸਿਟੀ ਬਣੀ ਹੋਈ ਹੈ ਔਰ ਬਹੁਤ ਹੀ ਸੰਜੀਦਗੀ ਦੇ ਨਾਲ ਬਹੁਤ ਹੀ ਭਾਵਨਾਵਾਂ ਵੀ ਜੁੜੀਆਂ ਹੋਈਆਂ, ਪਿਛੋਕੜ, ਇਤਿਹਾਸ, ਔਰ ਖਾਸ ਕਰਕੇ ਇਹਦੇ ਵਿੱਚ ਪੰਜਾਬੀਆਂ ਨੇ ਖੁਦ ਇਹਦੇ 'ਚ ਪੈਸਾ ਲਾ ਕੇ, ਈਵਨ ਆਪਣਾ ਦਸਵੰਧ ਕੱਢ ਕੇ ਇਹ ਯੂਨੀਵਰਸਿਟੀ ਵਸਾਈ, ਮਤਲਬ ਬਣਾਈ, ਵਸਾਈ, ਚਲਾਈ ਹੈਗੀ ਹੈ। ਤੇ ਉੱਥੇ ਹੁਣ ਜੇ ਪੰਜਾਬ ਤੇ ਖਾਸ ਕਰਕੇ ਜੇ ਗੱਲ ਕਰੀਏ ਜਿੱਥੇ ਆਪਾਂ ਖੜੇ ਹਾਂ, ਉਹ ਵੀ ਚੰਡੀਗੜ੍ਹ ਜਿਹੜਾ ਸੀਗਾ, ਉਹ ਵੀ ਪੰਜਾਬ ਦੇ ਪਿੰਡ, ਪੰਜਾਬ ਦੀ ਧਰਤੀ ਤੇ ਬਣੀ ਹੋਈ ਹੈ, ਤਾਂ ਡੈਫੀਨੇਟਲੀ ਸੈਂਟੀਮੈਂਟ ਇੱਕ ਜੁੜੀ ਜਾਂਦਾ। ਪਰ ਕਿਤੇ ਨਾ ਕਿਤੇ ਇਹ ਵੀ ਇੱਕ ਗੱਲ ਕੀਤੀ ਜਾ, ਜਿਸ ਤਰੀਕੇ ਦੇ ਨਾਲ ਕਿਸਾਨ ਮੋਰਚਾ ਸੀਗਾ, ਕਿਸਾਨ ਮੋਰਚੇ ਦੇ ਵਿੱਚ ਖਾਸ ਕਰਕੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਸੀ ਉਹ ਸਟੇਜ ਤੇ ਨਹੀਂ ਸੀ ਚੜੀਆਂ, ਪਰ ਇੱਥੇ ਕਿਉਂਕਿ ਇਹ ਥੋੜਾ ਜਿਹਾ ਹੈਵੀ ਜਿਹੜਾ ਮਾਮਲਾ ਹੈਗਾ, ਪੋਲੀਟੀਕਲ ਮਾਮਲਾ ਹੈਗਾ, ਰਾਜ ਔਰ ਕੇਂਦਰ ਸਰਕਾਰਾਂ ਦੇ ਵਿੱਚ ਲਮਕਦਾ ਹੋਇਆ ਕਿਤੇ ਨਾ ਕਿਤੇ ਇਹ ਸਾਰਾ ਮਾਮਲਾ ਹੈਗਾ। ਜਿਸ ਤਰੀਕੇ ਦੇ ਨਾਲ ਅਸੀਂ ਇੱਕਮਿਕਤਾ ਦੇਖੀ, ਚਾਹੇ ਉਹ ਕਿਸਾਨ ਜਥੇਬੰਦੀਆਂ ਸੀ, ਚਾਹੇ ਟੀਚਰਸ ਫਰੰਟ ਸੀਗੇ, ਚਾਹੇ ਛਾਤਰਾਂ ਦੀ ਜਿਹੜੇ ਸੀਗੇ, ਆਪਣੇ ਵਿਦਿਆਰਥੀਆਂ ਦੀ ਜਿਹੜੀਆਂ ਜਥੇਬੰਦੀਆਂ ਸੀਗੀਆਂ, ਚਾਹੇ ਫਿਰ ਪੋਲੀਟੀਕਲ ਪਾਰਟੀ ਸੀ, ਬੀਜੇਪੀ ਨੂੰ ਛੱਡ ਕੇ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਈਆਂ। ਐਦਾਂ ਬਜ਼ੁਰਗ ਸੀਗੇ ਉਹਦੇ 'ਚ, ਮਾਵਾਂ ਸੀਗੀਆਂ ਉਹਦੇ 'ਚ ਕਾਫੀ, ਔਰ ਉਹਨਾਂ ਦੇ ਸੈਂਟੀਮੈਂਟ ਦੇਖਣ ਵਾਲੇ ਸੀਗੇ, ਮਤਲਬ ਉਹ ਜਾਹੋ ਜਲਾਲ ਕੁਝ ਅਜੀਬ ਹੀ ਸੀਗਾ। ਕਿਸ ਤਰੀਕੇ ਦੇ ਨਾਲ ਜੋੜਨ 'ਚ ਤੁਸੀਂ ਕਾਮਯਾਬ ਹੋਏ? ਤੁਹਾਡੀ ਐਡਾ ਵੱਡਾ ਉਪਰਾਲਾ, ਤੁਹਾਡੇ ਇੱਕ ਆਵਾਜ਼ ਤੇ ਜਿਹੜਾ ਸੀਗੇ ਬਜ਼ੁਰਗ ਤੱਕ ਆ ਕੇ ਖੜੇ ਹੋ ਗਏ ਔਰ ਉਹਨਾਂ ਨੇ ਆ ਕੇ ਕਿਹਾ ਸਾਡੇ ਬੱਚੇ ਨੇ, ਖਬਰਦਾਰ ਹੱਥ ਲਾਇਆ ਇਹਨਾਂ ਨੂੰ।
ਬਿਲਕੁਲ ਜੀ, ਦੇਖੋ ਵੀ ਇੱਕ ਸਾਂਝਾ ਸੰਘਰਸ਼ ਹੈ ਸਾਰਿਆਂ ਦਾ, ਇੱਕ ਪੋਲੀਟੀਕਲ ਇਸ਼ੂ ਆ, ਸਿਰਫ ਇਹ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਇਸ਼ੂ ਨਹੀਂ ਹੈਗਾ, ਪੂਰੇ ਪੰਜਾਬ ਦੇ ਲੋਕਾਂ ਦਾ ਇਸ਼ੂ ਆ। ਭਾਵੇਂ ਯੂਨੀਵਰਸਿਟੀ ਤੋਂ ਪੜ੍ਹੇ ਆ ਕਿ ਨਹੀਂ ਪੜ੍ਹੇ, ਉਹ ਪੰਜਾਬ ਦੇ ਵਸਿੰਦੇ ਨੇ ਤੇ ਉਹਨਾਂ ਦਾ ਇਸ ਯੂਨੀਵਰਸਿਟੀ ਤੇ ਹੱਕ ਹੈ, ਸ਼ਹਿਰ ਤੇ ਹੱਕ ਆ, ਤਾਂ ਉਹਨਾਂ ਸਾਰਿਆਂ ਦਾ ਮਸਲਾ ਹੈਗਾ। ਤਾਂ ਸਾਰਿਆਂ ਨੇ ਇਸ ਦੇ ਵਿੱਚ ਜ਼ੋਰ ਲਾਇਆ ਨਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਵੀ ਆਈਆਂ, ਪੰਥਕ ਜਥੇਬੰਦੀਆਂ ਆਈਆਂ, ਜਨਤਕ ਜਥੇਬੰਦੀਆਂ ਆਈਆਂ ਨਾ, ਜਥੇਬੰਦੀਆਂ ਤਾਂ ਆਈਆਂ ਆਈਆਂ ਨੇ, ਆਮ ਜਿਹੜੇ ਇੰਡੀਵਿਜੂਅਲਸ ਆ, ਲੋਕ ਆ, ਆਪਦੇ ਪਿੰਡਾਂ ਦੇ ਵਿੱਚ ਉੱਠ ਕੇ ਆਏ, ਉਹਨਾਂ ਨੇ ਗੁਰੂ ਘਰਾਂ ਦੇ ਵਿੱਚ ਬੇਨਤੀਆਂ ਕਰਵਾਈਆਂ ਕਿ ਪੰਜਾਬ ਯੂਨੀਵਰਸਿਟੀ ਅਸੀਂ ਪਹੁੰਚਣਾ ਤੇ ਯੂਨੀਵਰਸਿਟੀ ਬਚਾਉਣੀ ਆ। ਤਾਂ ਲੋਕ ਇਹਨੂੰ ਆਪਣਾ ਮਸਲਾ ਸਮਝ ਕੇ, ਆਪਣਾ ਇਸ਼ੂ ਸਮਝ ਕੇ, ਆਪਣੀ ਯੂਨੀਵਰਸਿਟੀ ਸਮਝ ਕੇ ਆ ਵੀ ਜਿਹੜਾ ਇੱਥੇ ਪਹੁੰਚੇ ਆ ਜੀ। ਤੇ ਮਤਲਬ ਸਾਰੇ ਸਾਡਾ ਜਿਹੜਾ ਮੋਰਚੇ ਦਾ ਜਿਹੜਾ ਸੀਗਾ ਟੀਚਾ ਵੀ ਸਾਡਾ ਜਿਹੜਾ ਲੜਾਈ ਆ ਉਹ ਸਿਰਫ ਔਰ ਸਿਰਫ ਕੇਂਦਰ ਦੇ ਖਿਲਾਫ ਆ, ਵੀ ਫਿਲਹਾਲ ਅਸੀਂ ਕੇਂਦਰ ਦੇ ਖਿਲਾਫ ਲੜਾਈ ਲੜਨੀ ਹੈ, ਬੀਜੇਪੀ ਸਰਕਾਰ ਦੇ। ਤਾਂ ਉਸ ਤੋਂ ਇਲਾਵਾ ਕੋਈ ਵੀ ਪੋਲੀਟੀਕਲ ਪਾਰਟੀ ਆ, ਚਾਹੇ ਕਾਂਗਰਸ ਹੋਵੇ, ਆਪਣਾ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਹੋਵੇ ਜਾਂ ਕੋਈ ਵੀ ਪਾਰਟੀ ਹੋਵੇ, ਸਾਨੂੰ ਸਮਰਥਨ ਦੇ ਸਕਦੀ ਹੈ ਨਾ। ਦੇਖੋ, ਸਾਨੂੰ ਪਤਾ ਕਿ ਵੀ ਕਿਸੇ ਨੇ ਸਾਡਾ ਕੁਛ ਨਹੀਂ ਸਵਾਰਿਆ, ਆਮ ਆਦਮੀ, ਕਾਂਗਰਸ, ਅਕਾਲੀ ਦਲ ਜਿੰਨੇ ਨੇ, ਇਹਨਾਂ ਨੇ ਸਾਡਾ ਨੁਕਸਾਨ ਹੀ ਕੀਤਾ ਅੱਜ ਤੱਕ, ਹੈ ਨਾ। ਪਰ ਅਸੀਂ ਇਹਨਾਂ ਖਿਲਾਫ ਅਜੇ ਸੰਘਰਸ਼ ਸ਼ੁਰੂ ਨਹੀਂ ਸੀ ਕਰਨਾ ਚਾਹੁੰਦੇ, ਅਸੀਂ ਆਪਦਾ ਸੰਘਰਸ਼ ਆ ਇੱਕ ਪੁਆਇੰਟ ਤੇ ਕੇਂਦਰਿਤ ਕਰਨਾ ਚਾਹੁੰਦੇ ਸੀਗੇ। ਇਹ ਸਾਨੂੰ ਸਮਰਥਨ ਦੇਣਾ ਚਾਹੁੰਦੇ, ਦੇ ਸਕਦੇ ਆ। ਜਦੋਂ ਇਹੋ ਜਿਹੀਆਂ ਪਾਰਟੀਆਂ ਦੇ ਨੁਮਾਇੰਦੇ ਆਉਂਦੇ ਸੀ, ਸਵਾਲ ਜਵਾਬ ਵੀ ਕੀਤੇ ਆ ਕਿ ਤੁਹਾਡੀਆਂ ਸਰਕਾਰਾਂ ਵੇਲੇ ਯੂਨੀਵਰਸਿਟੀ 'ਚ ਇਹ ਹੋਇਆ, ਤੁਸੀਂ ਕੀ ਕੀਤਾ? ਪਰ ਸਾਡੇ ਜਿਹੜਾ ਨਿਸ਼ਾਨਾ ਗਾ ਉਹ ਸਿਰਫ ਕੇਂਦਰ ਦੇ ਖਿਲਾਫ ਆ ਫਿਲਹਾਲ ਜੀ।
ਜੀ, ਜਿੱਥੋਂ ਤੱਕ ਗੱਲ ਕਰੀਏ ਸਾਰੇ ਦੇ ਸਾਰੇ ਤੁਸੀਂ ਜਿਸ ਤਰ੍ਹਾਂ ਇਹਨੂੰ ਡਿਫਾਈਨ ਕੀਤਾ, ਥੋੜਾ ਜਿਹਾ ਤੁਹਾਡੇ ਬਾਰੇ ਜਾਣ ਲੈਂਦੇ ਹਾਂ, ਸਾਡੇ ਦਰਸ਼ਕਾਂ ਨੂੰ ਦੱਸਣਾ ਜ਼ਰੂਰੀ ਹੈ। ਤੁਸੀਂ ਕਿਹੜੇ ਇੱਥੇ ਸਟਰੀਮ ਦੇ ਜਿਹੜੇ ਹੈਗੇ ਹੋ ਉਹ ਸਟੂਡੈਂਟ ਹੋ, ਕਿਹੜੇ ਡਿਪਾਰਟਮੈਂਟ ਦੇ ਹੈਗੇ ਹੋ ਔਰ ਬੈਕਗ੍ਰਾਉਂਡ ਕਿੱਥੋਂ ਆਉਂਦੇ ਹੋ? ਕਿਸਾਨੀ ਤੋਂ ਆਉਂਦੇ ਹੋ ਕਿ ਕਿਹੜੀ ਕਲਾਸ ਤੋਂ ਆਉਂਦੇ ਹੋ?
ਹਾਂਜੀ, ਮੈਂ ਬੇਸਿਕਲੀ ਮੋਗੇ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਪਿੰਡ ਮੇਰਾ ਤਖਤੂਪੁਰਾ ਗਾ ਤੇ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੇ ਆ ਤੇ ਯੂਨੀਵਰਸਿਟੀ ਦੇ ਵਿੱਚ ਮੈਂ 5 ਇਅਰ ਲਾਅ ਡਿਪਾਰਟਮੈਂਟ ਦਾ ਸਟੂਡੈਂਟ ਆ ਤੇ ਫਾਈਨਲ ਈਅਰ ਦਾ ਸਟੂਡੈਂਟ ਆ। ਮੈਨੂੰ 4 ਸਾਲ ਹੋ ਚੁੱਕੇ ਆ ਜੀ, ਪੰਜਵਾਂ ਸਾਲ ਚ ਹੋਇਆ ਯੂਨੀਵਰਸਿਟੀ ਦੇ ਵਿੱਚ ਆਏ ਨੂੰ।
ਅੱਗੇ ਜਿਹੜਾ ਕਰੀਅਰ ਹੈ ਉਹ ਕੀ ਸੋਚਿਆ? ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਡਾ ਉਭਾਰ ਹੋ ਰਿਹਾ ਹੈ, ਬਹੁਤ ਸਾਰੇ ਲੋਕ ਦੇਖ ਰਹੇ ਕਿ ਹੋ ਸਕਦਾ ਕੱਲ੍ਹ ਨੂੰ ਕਿਸੇ ਸਿਆਸੀ ਪਾਰਟੀ ਦੇ ਵਿੱਚ ਇੱਕ ਵੱਡੇ ਲੀਡਰ ਵੀ ਹੋ ਸਕਦੇ ਹੋ ਤੁਸੀਂ। ਤੁਸੀਂ ਪ੍ਰੋਫੈਸ਼ਨਲੀ ਜਿਹੜਾ ਹੈਗਾ ਲਾਅ ਪੜ੍ਹ ਰਹੇ ਹੋ ਤੇ ਕੋਈ ਹੋ ਸਕਦਾ ਤੁਹਾਨੂੰ ਅਸੀਂ ਸਰਵਿਸਿਜ਼ ਦੇ ਵਿੱਚ ਦੇਖੀਏ, ਕਿਤੇ ਜੱਜ ਬਣੇ ਦੇਖੀਏ, ਕਿਤੇ ਵਕੀਲ ਬੈਰਿਸਟਰ ਦੇ ਤੌਰ ਤੇ ਤੁਹਾਨੂੰ ਆਪਣੀਆਂ ਸੇਵਾਵਾਂ ਨਿਭਾਉਂਦੇ ਦੇਖੀਏ। ਅੱਗੇ ਤੁਹਾਡਾ ਕਰੀਅਰ ਕੀ ਹੈਗਾ?
ਦੇਖੋ ਜੀ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਵੀ।
ਨਹੀਂ, ਤੁਸੀਂ ਪਲਾਨ ਵੀ ਤਾਂ ਕੀਤਾ ਹੁੰਦਾ ਨਾ, ਹਰ ਵਿਦਿਆਰਥੀ ਪਲਾਨ ਕਰਦਾ ਆਪਣਾ।
ਦੇਖੋ, ਜੇ ਲਾਅ ਕਰ ਰਹੇ ਹਾਂ ਤਾਂ ਇੱਕ ਪ੍ਰੈਕਟਿਸ ਦਾ ਇੱਕ ਤੁਹਾਡੇ ਕੋਲ ਆਪਸ਼ਨ ਹੁੰਦੀ ਹੁੰਦੀ ਹੈ, ਤੁਸੀਂ ਹਾਈ ਕੋਰਟ ਜਾਂ ਡਿਸਟ੍ਰਿਕਟ ਕੋਰਟ ਦੇ ਵਿੱਚ ਪ੍ਰੈਕਟਿਸ ਕਰ ਸਕਦੇ ਹੋ।
ਹਾਂ,
ਪਰ ਨਾਲ ਦੀ ਨਾਲ ਇਹ ਹੈ ਕਿ ਵੀ ਆਪਣੇ ਲੋਕਾਂ ਦੇ ਲਈ ਸੰਘਰਸ਼ ਵੀ ਕਰਨਾ ਗਾ, ਆਪਦੇ ਖਿੱਤੇ ਦੇ ਲਈ, ਪੰਜਾਬ ਦੇ ਲਈ ਸੰਘਰਸ਼ ਵੀ ਕਰਾਂਗੇ। ਵਿਦਿਆਰਥੀ ਜਥੇਬੰਦੀ ਸੱਥ ਹੁਣ ਯੂਨੀਵਰਸਿਟੀਆਂ ਤੋਂ ਬਾਹਰ ਨਿਕਲ ਕੇ ਪੰਜਾਬ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਗਾ। ਸਾਡੀ ਪੰਜਾਬ ਦੀ 5 ਮੈਂਬਰੀ ਕਮੇਟੀ ਬਣੀ ਹੋਈ ਆ। ਸੋ ਇਵੈਂਚੁਅਲੀ ਅੱਗੇ ਪ੍ਰੈਕਟਿਸ ਦੇ ਨਾਲ ਨਾਲ ਜਿਹੜਾ ਪੰਜਾਬ ਦੇ ਵਿੱਚ ਸੰਘਰਸ਼ ਜ਼ਰੂਰ ਵਿੱਢਾਂਗੇ ਜੀ।
ਜੀ, ਪੰਜਾਬ ਦੇ ਵਿੱਚ ਸੰਘਰਸ਼ ਵਿੱਢੋਗੇ, ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਸੱਤ ਦਾ ਜਿਹੜਾ ਹੈਗਾ, ਸੱਤ ਦਾ ਉਹ ਵਿਸਤਾਰ ਵੀ ਹੋ ਰਿਹਾ ਹੈ, ਤਾਂ ਉਹ ਤੁਸੀਂ ਬਾਕੀ ਜਿਹੜੇ ਪੰਜਾਬ ਦੇ ਇਸ਼ੂਜ਼ ਨੇ ਉਹਨਾਂ ਤੇ ਵੀ ਆਪਣਾ ਫਰੰਟ ਜਿਹੜਾ ਹੈਗਾ ਉਹ ਬਣਾਇਆ।
ਬਿਲਕੁਲ ਜੀ, ਜਿੰਨੇ ਪੰਜਾਬ ਦੇ ਇਸ਼ੂ ਆਪਾਂ ਕਹੀਏ, ਜੇ ਆਪਾਂ ਪਾਣੀ ਦਾ ਮਸਲਾ ਹੋ ਗਿਆ, ਜ਼ਮੀਨਾਂ ਦਾ ਮਸਲਾ ਹੋ ਗਿਆ, ਇੱਥੋਂ ਦੇ ਸਾਡੇ ਨੌਜਵਾਨੀ ਬਾਹਰ ਜਾ ਰਹੀ ਉਹਦਾ ਮਸਲਾ ਹੋ ਗਿਆ, ਫਿਰ ਜਿਹੜੇ ਦੂਜੇ ਸੂਬਿਆਂ ਦੇ ਲੋਕ ਇੱਥੇ ਆ ਕੇ ਪ੍ਰਵਾਸ ਕਰ ਰਹੇ ਉਹਦਾ ਮਸਲਾ ਹੋ ਗਿਆ, ਸਾਡੇ ਪੰਜਾਬ ਦੇ ਵਿੱਚ ਸਿਰਫ ਜਿਹੜਾ ਡੋਮਿਸਾਈਲ ਆ ਵੀ ਪੰਜਾਬ ਦੇ ਹੀ ਲੋਕ ਜ਼ਮੀਨਾਂ ਖਰੀਦ ਸਕਣ ਉਹ ਮਸਲਾ ਹੋ ਗਿਆ, ਕਿੰਨੇ ਮਸਲੇ ਆ, ਸਾਰਿਆਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਂਗੇ ਜੀ।
ਬਹੁਤ ਹੀ ਅਵੇਅਰ ਹੋ ਤੁਸੀਂ ਔਰ ਬੜੇ ਮੈਚੁਰ ਏਜ ਤੁਹਾਡੀ ਮੇਰੇ ਖਿਆਲ 24 25 ਸਾਲ, 23 ਸਾਲ, 24 ਸਾਲ ਹੋਣੀ ਚਾਹੀਦੀ ਹੈ ਔਰ ਉਸ ਹਿਸਾਬ ਦੇ ਨਾਲ ਮੈਚੁਰਿਟੀ ਲੈਵਲ ਔਰ ਸਮਝ ਦੀ ਜਿਹੜੀ ਮੈਂ ਦੇਖ ਰਹੀ ਹਾਂ, ਸਿਰਫ ਅੱਜ ਗੱਲ ਕਰਕੇ ਨਹੀਂ, ਲਗਾਤਾਰ ਤੁਹਾਨੂੰ ਵਾਚ ਰਹੇ ਹਾਂ ਅਸੀਂ, ਤੁਹਾਡੇ ਜਿਹੜੇ ਸਪੀਚਿਸ ਨੇ ਉਹ ਸੁਣੇ ਨੇ, ਤੁਹਾਨੂੰ ਅਸੀਂ ਸਟੇਜ ਤੇ ਦੇਖਿਆ, ਤੁਹਾਡੀਆਂ ਰੀਲਸ ਦੇਖੀਆਂ। ਬੰਦੇ ਦੇ ਤੁਰਨ ਫਿਰਨ ਦੇ ਤਰੀਕੇ ਤੋਂ ਉਹਦੀ ਮੈਚੁਰਿਟੀ ਲੈਵਲ ਦਾ ਵੀ ਪਤਾ ਲੱਗਦਾ, ਉਹਦੇ ਉੱਠਣ ਬੈਠਣ, ਗੱਲਬਾਤ, ਹਰ ਚੀਜ਼ ਤੋਂ। ਬਹੁਤ ਮੈਚੁਰਲੀ ਤੁਸੀਂ ਜਿਹੜਾ ਹੈਗਾ ਉਹ ਆਪਣੇ ਆਪ ਨੂੰ ਜਿਹੜਾ ਗ੍ਰੇਸਫੁਲੀ, ਬਹੁਤ ਹੀ ਗ੍ਰੇਸਫੁਲੀ ਨਾਲੇ ਆਪਣੇ ਆਪ ਨੂੰ ਜਿਹੜਾ ਸੈਲਫ ਡਿਵੈਲਪ ਕਰ ਰਹੇ ਹੋ। ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇੱਕ ਉਹ ਆਉਂਦੀ, ਤੁਸੀਂ ਬੜੀ ਇੱਕ ਪਾਏ ਦੀ ਗੱਲ ਕਹੀ ਹੈ, ਡੋਮਿਸਾਈਲ ਵਾਲਾ ਮਸਲਾ, ਔਰ ਖਾਸ ਕਰਕੇ ਜੇ ਜਿਹੜੀ ਨੌਜਵਾਨੀ ਨਾਲ ਜੁੜਿਆ ਹੋਇਆ ਔਰ ਪੋਪੂਲੇਸ਼ਨ ਨਾਲ ਜੁੜਿਆ ਹੋਇਆ, ਜਿਹੜਾ ਫਸਟ ਹੋਂਦ ਨਾਲ ਜੁੜਿਆ ਹੋਇਆ, ਉਹ ਹੈਗਾ ਬਾਹਰ ਜਿਹੜੇ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਲਗਾਤਾਰ ਵਾਚ ਰਹੇ ਹੋ, ਕਿਉਂਕਿ ਹੁਣ ਤੁਸੀਂ ਵੀ ਮੈਚੁਰਿਟੀ ਲੈਵਲ ਅਟੇਨ ਕਰ ਚੁੱਕੇ ਹੋ, ਕਈ ਸਾਲਾਂ ਤੋਂ ਦੇਖ ਰਹੇ ਹੋ। ਕੀ ਸਮਝਦੇ ਹੋ ਕਿ ਤੁਹਾਡੇ ਸਾਥੀ ਵੀ, ਤੁਹਾਡੇ ਦੋਸਤ ਜਿਹੜੇ ਸਕੂਲ 'ਚ ਹੋਣਗੇ, ਕਾਲਜਸ 'ਚ ਹੋਣਗੇ, ਉਹ ਵੀ ਬਹੁਤ ਤੇ ਜਹਾਜ਼ ਭਰ ਭਰ ਕੇ ਬਾਹਰ ਗਏ ਹੋਣਗੇ, ਤਾਂ ਮਤਲਬ ਇਹ ਕਿਵੇਂ ਦਾ ਤੁਸੀਂ ਇਸ ਚੀਜ਼ ਨੂੰ ਦੇਖਦੇ, ਫਿਨੋਮੀਨਨ ਨੂੰ ਕਿਸ ਤਰ੍ਹਾਂ ਤੁਸੀਂ ਵਾਚਦੇ ਹੋ?
ਦੇਖੋ ਜੀ, ਬਿਲਕੁਲ ਇਹ ਸਹੀ ਗੱਲ ਹੈ ਕਿ ਵੀ ਇੱਕ ਟਾਈਮ ਰਿਹਾ ਹੈਗਾ ਪਿਛਲੇ ਇੱਕ ਦਹਾਕੇ ਦਾ ਜਿਹਦੇ ਵਿੱਚੋਂ ਪੰਜਾਬ ਦੀ ਨੌਜਵਾਨੀ ਲਗਾਤਾਰ ਬਾਹਰ ਗਈ ਹੈ ਨਾ। ਬਟ ਪਿਛਲੇ 1-2 ਸਾਲ ਤੋਂ ਉਸ ਚੀਜ਼ ਦਾ ਫਰਕ ਪਿਆ ਹੈਗਾ, ਚਾਹੇ ਕੈਨੇਡਾ ਨੇ ਆਪਦੇ ਇਮੀਗ੍ਰੇਸ਼ਨ ਰੂਲਸ ਵਿੱਚ ਚੇਂਜ ਕੀਤੀ ਆ, ਉਹਦੇ ਕਰਕੇ ਇੱਥੇ ਆਇਲਸ ਸੈਂਟਰ ਬੰਦ ਹੋਇਆ ਤੇ ਲੋਕਾਂ ਨੇ ਜਾਣਾ ਬਾਹਰ ਘਟਾਇਆ ਨਾ। ਬਟ ਜਿਹੜੇ ਜਿੰਨੇ ਲੋਕ ਗਏ ਆ ਨਾ, ਉਹ ਵੀ ਉਹ ਆਪਦੀ ਮਰਜ਼ੀ ਨਾਲ ਨਹੀਂ ਗਏ, ਉਹਨਾਂ ਨੂੰ ਇੱਥੇ ਇਹ ਫੀਲ ਇਹ ਕਰਵਾਇਆ ਗਿਆ ਕਿ ਵੀ ਇੱਥੇ ਤੋਂ ਇਹ ਪੰਜਾਬ ਤੁਹਾਡੇ ਰਹਿਣ ਦੇ ਲਾਇਕ ਨਹੀਂ, ਇੱਥੇ ਨਸ਼ੇ ਆ, ਇੱਥੇ ਬੇਰੁਜ਼ਗਾਰੀ ਆ ਨਾ, ਅਨਇੰਪਲੋਇਮੈਂਟ ਆ, ਵੀ ਤੁਹਾਨੂੰ ਇੱਥੇ ਨੌਕਰੀਆਂ ਨਹੀਂ ਮਿਲਣੀਆਂ। ਵੀ ਨੌਕਰੀਆਂ ਉਹਨਾਂ ਨੂੰ ਦੇਣੀਆਂ ਕਿਹਨੇ ਆ? ਨੌਕਰੀਆਂ ਸਰਕਾਰਾਂ ਨੇ ਦੇਣੀਆਂ ਨਾ। ਵੀ ਜੋ ਜਿਹਦੇ ਕੋਲੇ ਕੰਟਰੋਲ ਆ, ਵੀ ਸੈਂਟਰਲ ਗਵਰਨਮੈਂਟ ਕੋਲੇ ਦੇਸ਼ ਦਾ ਕੰਟਰੋਲ ਆ, ਸਟੇਟ ਗਵਰਨਮੈਂਟ ਕੋਲੇ ਇੱਕ ਸਟੇਟ ਦਾ ਕੰਟਰੋਲ ਆ। ਉਹਨਾਂ ਨੇ ਜੌਬ ਓਪਰਚੁਨਿਟੀਜ਼ ਪ੍ਰੋਵਾਈਡ ਕਰਨੀਆਂ ਨੇ। ਹੁਣ ਮੰਨ ਲਓ ਮੈਂ ਕੋਈ ਆਪਦੀ ਲਾਅ ਕੀਤੀ ਆ ਤੇ ਮੈਂ ਕੋਈ ਜੌਬ ਲੈਣੀ ਆ, ਐਂ ਤਾਂ ਨਹੀਂ ਕਿ ਵੀ ਮੇਰੇ ਕੋਲੇ ਕੋਈ ਸਰਕਾਰੀ ਮਹਿਕਮਾ ਆਪਦਾ, ਮੈਂ ਆਪ ਹੀ ਆਪਦੀ ਨਿਯੁਕਤੀ ਕਰਦਾ। ਨਿਯੁਕਤੀ ਤਾਂ ਮੇਰੀ ਸਰਕਾਰਾਂ ਨੇ ਕਰਨੀ ਆ ਜੇ ਪੋਸਟਾਂ ਕੱਢਣਗੇ। ਸੋ ਇੱਥੇ ਜਿਹੜੀ ਬੇਰੁਜ਼ਗਾਰੀ ਕ੍ਰੀਏਟ ਕੀਤੀ ਗਈ ਆ, ਸਰਕਾਰਾਂ ਦੇ ਵੱਲੋਂ ਕੀਤੀ ਗਈ ਆ ਤੇ ਸਰਕਾਰਾਂ ਨੇ ਉਹ ਬੇਰੁਜ਼ਗਾਰੀ ਖਤਮ ਕਰਕੇ ਇੱਥੇ EMPLOYMENT opportunities ਦੇਣੀਆਂ ਨੇ। ਤਾਂ ਉਹਨਾਂ ਨੇ ਉਹਨਾਂ ਦੇ ਮਤਲਬ ਗਲਤੀਆਂ ਕਰਕੇ ਇੱਥੇ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ ਕਿ ਵੀ ਇਹ ਪੰਜਾਬ ਰਹਿਣ ਦੇ ਲਾਇਕ ਨਹੀਂ। ਉਹਦੇ ਵਿੱਚੋਂ ਜਿਹੜੇ ਲੋਕ ਆ, ਉਹਨਾਂ ਆਪਦੀ ਨੌਕਰੀ ਦੇ ਲਈ ਉਹ ਇੱਥੋਂ ਦੇਸ਼ ਛੱਡ ਕੇ ਬਾਹਰ ਗਏ ਆ।
ਅਸ਼ਮੀਤ, ਇੱਕ ਨਾ ਬਹੁਤ ਪਿਛਲੇ ਦਿਨਾਂ ਜਿਹੜਾ ਇੱਕ ਹੋਰ ਜਿਹੜੇ ਬੁੱਧੀਜੀਵੀ ਨੇ ਜਾਂ ਇੱਕ ਪਾਰਟਿਕੂਲਰ ਪੀੜ੍ਹੀ ਦੇ ਲੋਕ ਨੇ, ਇੱਥੋਂ ਪੜ੍ਹ ਕੇ ਵੀ ਗਏ, ਕਈਆਂ ਨਾਲ ਸਾਡੀ ਗੱਲਬਾਤ ਲਗਾਤਾਰ ਹੋ ਰਹੀ ਹੈ, ਅਸੀਂ ਇੰਟਰੈਕਟ ਵੀ ਕਰ ਰਹੇ ਹਾਂ, ਇੰਟਰਵਿਊਜ਼ ਵੀ ਹੋਈਆਂ, ਅਦਰਵਾਈਜ਼ ਵੀ ਟੈਲੀਫੋਨਿਕਲੀ ਖੜੇ ਹੋ ਕੇ ਮਿਲ ਕੇ, ਉਹਦੇ 'ਚ ਇੱਕ ਬੜੀ ਗੱਲ ਉੱਭਰ ਕੇ ਆ ਰਹੀ। ਕਹਿੰਦੇ ਜੀ ਜਿਹੜੀ ਅਸੀਂ ਦੇਖ ਰਹੇ ਹਾਂ ਇਸ ਅੰਦੋਲਨ ਦੇ ਵਿੱਚ, ਖਾਸ ਕਰਕੇ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਨੇ ਜਾਂ ਜਿਹੜੇ ਅੰਦੋਲਨ ਇਸ ਟਾਈਮ ਕਰ ਰਹੇ ਨੇ, ਸਾਰਾ ਪ੍ਰੋਟੈਸਟ ਕਰ ਰਹੇ ਨੇ, ਉਹ ਬਹੁਤ ਹੀ ਸੂਝਵਾਨ, ਬੜੇ ਹੀ ਮਤਲਬ ਠਰਮਾ, ਉਹਨਾਂ 'ਚ ਹਲੀਮੀ ਵੀ ਦੇਖਣ ਨੂੰ ਮਿਲੀ ਹੈ। ਜੇ ਤੁਸੀਂ ਆਪਣੀ ਗੱਲ ਨੂੰ ਸਟਰੋਂਗਲੀ ਰੱਖਦੇ ਹੋ ਤਾਂ ਮਤਲਬ ਇਹ ਨਹੀਂ ਤੁਹਾਡੀ ਆਵਾਜ਼ ਉੱਚੀ ਹੋ ਰਹੀ ਹੈ, ਆਵਾਜ਼ ਉੱਚੀ ਨਹੀਂ ਹੋ ਰਹੀ, ਸਟਰੋਂਗ ਤਰੀਕੇ ਨਾਲ ਆਪਣੀ ਗੱਲ ਕਰ ਰਹੇ ਹੋ, ਪਰ ਉਹ ਮਾਸ ਲੈਵਲ ਦੀ ਗੱਲ ਕਰ ਰਹੇ ਹੋ, ਸਭ ਦੇ ਹਿੱਤ ਦੀ ਗੱਲ ਕਰ ਰਹੇ ਹੋ। ਦੇਖੋ ਨਾ, ਸਟੂਡੈਂਟਸ ਦੇ ਨਾਲ ਨਾਲ ਪੰਜਾਬ ਦੀ ਗੱਲ, ਚੰਡੀਗੜ੍ਹ ਦੀ ਗੱਲ, ਹਰ ਇੱਕ ਗੱਲ ਆ ਰਹੀ। ਉਹ ਕਹਿੰਦੇ ਸਾਰੇ ਨੇ ਬਹੁਤ ਜ਼ਿਆਦਾ ਮਤਲਬ ਕਿ ਪੋਲੀਟੀਕਲ ਪਾਰਟੀਆਂ ਨੂੰ ਵੀ ਈਵਨ ਇਹਨਾਂ ਸਟੂਡੈਂਟਸ ਤੋਂ, ਇਸ ਅੰਦੋਲਨ ਤੋਂ ਸਿੱਖਣ ਦੀ ਲੋੜ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੇ ਹੱਕਾਂ ਹਕੂਕਾਂ ਲਈ ਪ੍ਰੋਟੈਸਟ ਵੀ ਕਰਨਾ, ਪਰ ਜਿਹੜਾ ਬੈਲੈਂਸ ਹੈਗਾ, ਮੈਂਟਲ ਬੈਲੈਂਸ ਹੈਗਾ, ਇਮੋਸ਼ਨਲ ਬੈਲੈਂਸ ਹੈਗਾ, ਔਰ ਖਾਸ ਕਰਕੇ ਜਿੱਦਾਂ ਹੁੱਲੜਬਾਜੀ ਨਹੀਂ ਹੋਈ, ਬਿਲਕੁਲ ਸ਼ਾਂਤਮਈ ਰਿਹਾ। ਦੇਖੋ, ਪ੍ਰੋਟੈਸਟ ਦੀ ਇੱਕ ਉਹ ਉਭਾਰ ਤਾਂ ਹੁੰਦਾ, ਪਰ ਕਿਸੇ ਤਰੀਕੇ ਦੀ ਉੱਦਾਂ ਨਹੀਂ ਹੋਈ। ਚਾਹੇ ਪ੍ਰਸ਼ਾਸਨ ਨੇ ਕਾਫੀ ਬੈਰੀਕੇਡਿੰਗ ਕੀਤੀ, ਬਹੁਤ ਮਤਲਬ ਕਰਬ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਿਹੜਾ ਨੌਜਵਾਨੀ ਦਾ ਜਿਹੜੀ ਇੱਕ ਠਰਮਾ ਸੀਗਾ, ਉਹਨਾਂ ਦਾ ਸਬਰ ਸੰਤੋਖ ਸੀਗਾ, ਉਹ ਬੜਾ ਇੱਕ ਦੇਖਣ ਵਾਲਾ ਸੀ। ਇਸ ਨੂੰ ਈਵਨ ਬੁੱਧੀਜੀਵੀ ਵੀ ਮੰਨਦੇ ਹੈਗੇ ਔਰ ਕਹਿੰਦੇ ਸੇਧ ਲੈਣ ਦੀ ਲੋੜ ਹੈ ਪੋਲੀਟੀਕਲ ਪਾਰਟੀਆਂ ਨੂੰ ਵੀ ਇਹਨਾਂ ਤੋਂ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਦੇਖੋ, ਜੋ ਯੂਨੀਵਰਸਿਟੀਜ਼ ਆ ਨਾ, ਇਹ Politics ਦੀ ਨਰਸਰੀ ਹੁੰਦੇ ਆ। ਇੱਥੇ ਸਟੂਡੈਂਟ ਆਉਂਦੇ ਆ, ਉਹ ਪੜ੍ਹਦੇ ਆ, ਸਿਰਫ ਔਰ ਸਿਰਫ ਇੱਥੇ ਨੌਕਰੀ ਲੈਣ ਵਾਸਤੇ ਪੜ੍ਹਨ ਨਹੀਂ ਆਉਂਦੇ, ਆਪਦੇ ਰਾਈਟਸ ਪ੍ਰਤੀ ਜਾਣੂ ਹੋਣ ਲਈ ਆਉਂਦੇ ਆ। ਉਹਨਾਂ ਨੂੰ ਇੱਥੇ ਆਪਦੇ ਰਾਈਟਸ ਬਾਰੇ ਪਤਾ ਲੱਗਦਾ ਨਾ ਵੀ ਉਹਨਾਂ ਦੇ ਹੱਕ ਕੀ ਆ ਦੁਨੀਆ ਦੇ ਵਿੱਚ, ਉਹਨਾਂ ਨੇ ਜੇ ਵਿਚਰਨਾ ਹੈਗਾ, ਉਹਨਾਂ ਦੇ ਨਾਲ ਕਿਹੜੇ ਕਿਹੜੇ ਹੱਕ ਲੈ ਕੇ ਚੱਲਦੇ, ਕਿਉਂਕਿ ਸਾਨੂੰ ਇਹ ਡਿਊਟੀਜ਼ ਜ਼ਰੂਰ ਤਾਂ ਫੰਡਾਮੈਂਟਲ ਡਿਊਟੀਜ਼ ਤਾਂ ਇਹ ਜਗ੍ਹਾ ਜਗ੍ਹਾ ਲਿਖਦੇ ਆ, ਬਟ ਫੰਡਾਮੈਂਟਲ ਰਾਈਟਸ ਨਹੀਂ ਸਾਨੂੰ ਇਹ ਦੱਸਦੇ। ਸੋ ਇੱਥੇ ਆਪਦੇ ਫੰਡਾਮੈਂਟਲ ਰਾਈਟਸ ਬਾਰੇ ਜਾਣਨ ਆਉਂਦੇ ਹਨ, ਸਿਰਫ ਜੌਬ ਲੈਣ ਨਹੀਂ ਆਉਂਦੇ। ਨਾਲ ਹੀ ਇੱਕ ਇੱਥੇ ਪੋਲੀਟੀਕਲ ਜਿਹੜਾ ਐਕਟਿਵਿਜ਼ਮ ਆ, ਉਹ ਵੀ ਇੱਥੇ ਦੇਖਣ ਨੂੰ ਮਿਲਦਾ ਗਾ। ਸੋ ਇੱਥੇ ਜੋ ਇਨਸਾਨ ਆ, ਉਹ ਆਪਦਾ ਇੰਟੈਲੈਕਟ ਵੀ ਬਿਲਡ ਕਰਦਾ, ਨਾਲ Politics ਕਰਨ ਵੀ ਸਕਦਾ, ਐਕਟਿਵਿਜ਼ਮ ਵੀ ਸਕਦਾ, ਇੱਕ ਪ੍ਰੈਕਟਿਸ ਤੋਂ ਨਿਕਲਦਾ ਗਾ। ਸੋ ਇਸੇ ਪ੍ਰੈਕਟਿਸ ਤੋਂ ਨਿਕਲ ਕੇ ਹੀ ਇੱਕ ਜਿਹੜਾ ਸਟੂਡੈਂਟ ਆ, ਇੱਕ ਚੰਗਾ ਲੀਡਰ ਬਣਦਾ ਗਾ। ਸੋ ਜੇ ਤੁਸੀਂ ਇਸ ਤਰ੍ਹਾਂ ਦੀ ਪ੍ਰੈਕਟਿਸ, ਹਾਂਜੀ, ਜੇ ਤੁਸੀਂ ਇਸ ਤਰ੍ਹਾਂ ਦੀ ਪ੍ਰੈਕਟਿਸ ਦੇ ਵਿੱਚੋਂ ਨਿਕਲੋਗੇ, ਤੁਹਾਨੂੰ ਫਿਰ ਜਿਹੜੀ ਮਾਸ ਮੋਬਿਲਾਈਜੇਸ਼ਨਸ ਆ, ਉਹਨਾਂ ਨੂੰ ਵੀ ਮੈਨੇਜ ਕਰਨਾ ਆਉਂਦਾ, ਉਹਨਾਂ ਨੂੰ ਕੰਟਰੋਲ ਕਰਨਾ ਆਉਂਦਾ, ਹੈਂਡਲ ਕਰਨਾ ਆਉਂਦਾ।
ਪ੍ਰੋਫੈਸ਼ਨਲ ਅੱਛਾ ਵੀ ਉਹੀ ਬਣ ਸਕਦਾ
ਸੋ ਯੂਨੀਵਰਸਿਟੀ ਦੇ ਜਿੰਨੇ ਸਟੂਡੈਂਟਸ ਆ, ਇਸ ਪ੍ਰੈਕਟਿਸ ਦੇ ਵਿੱਚੋਂ ਨਿਕਲਦੇ ਆ, ਜੇ ਸਹੀ ਪਾਰਟੀ 'ਚ ਜਾਣ ਤਾਂ ਆਟੋਮੈਟਿਕਲੀ ਉਹ ਫਿਰ ਇਸ ਚੀਜ਼ਾਂ ਨੂੰ ਹੈਂਡਲ ਕਰ ਲੈਂਦੇ ਆ ਜੀ।
ਜੀ। ਬਹੁਤ ਬਹੁਤ ਤੁਸੀਂ ਪਾਏ ਦੀ ਗੱਲ ਕਹੀ ਹੈ। ਉਸ ਦੇ ਨਾਲ ਹੀ ਹੁਣ ਜਿਹੜਾ ਤੁਹਾਡਾ ਅੰਦੋਲਨ ਹੈਗਾ ਕਿ ਕੱਲ ਮੀਟਿੰਗ ਹੋਈ ਸੀਗੀ, ਮੀਟਿੰਗ ਦੇ ਵਿੱਚ ਜੋ ਪਤਾ ਲੱਗਿਆ ਸੀ, ਬਾਅਦ ਵਿੱਚ ਗੱਲਬਾਤ ਹੋਈ ਕੁਝ ਸਟੂਡੈਂਟਸ ਦੇ ਨਾਲ ਜਾਂ ਮੋਰਚੇ 'ਚ ਜਿਹੜੇ ਹੁੰਦੇ, ਉਹਨਾਂ ਨੇ ਕਿਹਾ ਕਿ ਜਿਹੜਾ ਉਹ ਹੈ ਨਾ ਜੀ ਕਿ ਹੁਣ ਥੋੜਾ ਜਿਹਾ ਅਥਾਰਟੀਜ਼ ਥੋੜ੍ਹੀਆਂ ਜਿਹੀਆਂ ਹਲੀਮੀ ਚ ਆਈਆਂ, ਮਤਲਬ ਕਿ ਥੋੜ੍ਹੀਆਂ ਜਿਹੀਆਂ ਮੋਲਡ ਹੋ ਰਹੀਆਂ ਨੇ, ਕੁਝ ਸੋਚ ਵਿਚਾਰ ਕਰ ਰਹੀਆਂ ਨੇ। ਤੁਹਾਡੀ ਹਜੇ ਵੀ ਮੰਗ ਇਹੀ ਹੈ ਕਿ ਡੇਟਸ ਅਨਾਉਂਸ ਕੀਤੀਆਂ ਜਾਣ। ਅਸੀਂ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਨੋਟੀਫਿਕੇਸ਼ਨਸ ਪਹਿਲੇ ਵੀ ਆਈਆਂ। ਅੱਜ ਵੀ ਤੁਹਾਡੀਆਂ ਮੀਟਿੰਗਸ ਹੋ ਰਹੀਆਂ ਸੀ ਮੇਰੇ ਤੋਂ ਇੱਥੇ ਆਉਣ ਤੋਂ ਪਹਿਲੇ, ਜਿਵੇਂ ਤੁਸੀਂ ਆਪਸ 'ਚ ਮੀਟਿੰਗਸ ਕਰ ਰਹੇ ਸੀ, ਕਿੱਥੇ ਕੁ ਖੜੀ ਹੈ ਗੱਲ ਔਰ ਤੁਹਾਨੂੰ ਕਿੰਨਾ ਕੁ ਲੱਗਦਾ ਮੋਰਚਾ ਕਿੰਨਾ ਕੁ ਲੰਮਾ ਜਾ ਸਕਦਾ? ਆਖਰੀ ਸਵਾਲ ਹੈ ਸ਼ਾਇਦ ਮੇਰਾ।
ਦੇਖੋ ਜੀ, ਇਹ 10 ਤਰੀਕ ਵਾਲੀ ਕਾਲ ਦੀ ਇੱਕ ਚੰਗਾ ਪ੍ਰੈਸ਼ਰ ਪਿਆ ਗਾ, ਉਸ ਕਾਲ ਦੀ ਦਿੱਲੀ ਤੱਕ ਗੂੰਜ ਗਈ ਆ। ਸੋ ਉਹਨਾਂ 'ਤੇ ਪ੍ਰੈਸ਼ਰ ਪਿਆ ਗਾ, ਉਹਨਾਂ ਨੂੰ ਇਹ ਹੈ ਕਿ ਵੀ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕੀਤਾ ਜਾਵੇ ਤਾਂ ਕਿ ਇਸ ਤੋਂ ਵੱਡੀ ਕਾਲ ਨਾ ਦਿੱਤੀ ਜਾਵੇ। ਸੋ ਅਸੀਂ ਇਹਨਾਂ 'ਤੇ ਲਗਾਤਾਰ ਪ੍ਰੈਸ਼ਰ ਪਾ ਰਹੇ ਹਾਂ। ਇਹਨਾਂ ਨੇ ਸਾਨੂੰ ਔਰਲੀ ਤਾਂ ਕਿਹਾ ਕਿ ਅਸੀਂ ਹੱਲ ਕਰ ਦਾਂਗੇ, ਇਹਨਾਂ ਸਾਨੂੰ ਭਰੋਸਾ ਕੋਈ ਨਹੀਂ ਹੈਗਾ। ਸਾਡੀ ਡਿਮਾਂਡ ਉੱਤੇ ਹੀ ਖੜ੍ਹੀ ਹੈ ਕਿ ਵੀ ਜਿਹੜੀ ਸੈਨੇਟ ਦਾ ਇਲੈਕਸ਼ਨ ਸ਼ਡਿਊਲ ਆ ਉਸ ਨੂੰ ਅਨਾਉਂਸ ਕੀਤਾ ਜਾਵੇ, ਦਿੱਲੀ ਤੋਂ ਅਪਰੂਵਲ ਹੋ ਕੇ ਉਸ ਨੂੰ ਨੋਟੀਫਾਈ ਕੀਤਾ ਜਾਵੇ। ਜਿੰਨਾ ਟਾਈਮ ਉਹ ਡਿਮਾਂਡ ਪੂਰੀ ਨਹੀਂ ਹੋਊਗੀ, ਅਸੀਂ ਆਪਣਾ ਜਿਹੜਾ ਸੰਘਰਸ਼ ਜਾਰੀ ਰੱਖਾਂਗੇ। ਸਾਨੂੰ ਰਿਟਨ ਦੇ ਵਿੱਚ ਆਊਗਾ, ਅਸੀਂ ਫਿਰ ਆਪਣਾ ਧਰਨਾ ਚੱਕਾਂਗੇ ਜੀ।
ਕੋਈ ਡੈਡਲਾਈਨ ਵੀ ਤੁਸੀਂ ਤੈਅ ਕਰ ਰਹੇ ਹੋ? ਇਹ ਪੁੱਛਣਾ ਮੇਰਾ ਜ਼ਰੂਰੀ ਹੈ ਕਿ ਕੋਈ ਡੈਡਲਾਈਨ ਕੋਈ ਕਰ ਰਹੇ ਹੋ? ਜੇ ਉਹ ਡੈਡਲਾਈਨ ਮੀਟ ਨਹੀਂ ਕਰਦੀਆਂ ਆਪਣੇ ਤੁਹਾਡੀ ਅਥਾਰਟੀਜ਼ ਜਾਂ ਕਿਸੇ ਤਰੀਕੇ ਦੇ ਨਾਲ, ਫਿਰ ਤੁਸੀਂ ਕੀ ਕੁਝ ਹੋਰ ਪਲਾਨ ਕੀਤਾ ਹੋਇਆ ਜਾਂ ਕੁਝ?
ਬਸ ਅੱਜ ਕੱਲ੍ਹ 'ਚ ਅਸੀਂ ਵੇਟ ਕਰਾਂਗੇ ਇਹਨਾਂ ਦੀ ਜੀ, ਨਹੀਂ ਇਸ ਫਿਰ ਅਸੀਂ ਇਹ ਜਿਹੜੀ ਅਗਲੀ ਕਾਲ ਆ, ਜੋ ਵੀ ਕਾਲ ਹੋਊਗੀ, ਅਸੀਂ ਮੋਰਚਾ ਆਪਦੇ ਆਪਸ ਦੇ ਵਿੱਚ ਡਿਸਾਈਡ ਕਰਕੇ, ਮੈਜੋਰਟੀ ਨਾਲ ਫਾਈਨਲ ਕਰਕੇ ਅਸੀਂ ਪਬਲਿਕਲੀ ਕਾਲ ਦੇ ਦਾਂਗੇ ਤੇ ਫਿਰ ਅਗਲੀ ਕਾਲ ਦੇ ਲਈ ਲੋਕਾਂ ਨੂੰ ਅਸੀਂ ਬੁਲਾਵਾਂਗੇ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਸ਼ਮੀਤ ਸਾਡੇ ਨਾਲ ਸੀਗੇ, ਜਿਹੜੇ ਕਿ ਸਟੂਡੈਂਟ Politics 'ਚ ਉਭਾਰ ਦਿਖ ਰਹੇ ਨੇ ਇੱਕ ਬਹੁਤ ਵੱਡਾ, ਔਰ ਇੱਥੇ ਹੈ ਹੀ ਨੇ ਆਲਰੇਡੀ ਕਿਉਂਕਿ ਵਾਈਸ ਪ੍ਰੈਜ਼ੀਡੈਂਟ ਨੇ ਯੂਨੀਵਰਸਿਟੀ ਦੇ, ਨਾਲ ਹੀ ਸੱਥ ਦੇ ਵਿੱਚ ਇਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ ਔਰ ਬਹੁਤ ਆਪਣਾ ਇੱਕ ਪਾਇਆ ਬਣਾਇਆ, ਬਹੁਤ ਹੀ ਮੈਚੁਰ ਮਾਈਂਡ, ਬਹੁਤ ਹੀ ਬਰੀਕ ਬੀਨੀ ਦੇ ਨਾਲ ਚੀਜ਼ਾਂ ਦੇਖਣ ਵਾਲੇ, ਔਰ ਜਿਹੜਾ ਅੰਦੋਲਨ ਜਾਂ ਜਿਹੜਾ ਪ੍ਰੋਟੈਸਟ ਆਲਰੇਡੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ, ਉਹਨੂੰ ਬਹੁਤ ਹੀ ਨਿਯਮਾਵਲੀ ਵਿੱਚ ਪਾ ਕੇ ਆਰਗੇਨਾਈਜ਼ਡ ਤਰੀਕੇ ਦੇ ਨਾਲ ਅੱਗੇ ਲੈ ਕੇ ਵਿੱਢਣ ਵਾਲੇ ਜਿਹੜੇ ਹੈਗੇ ਨੇ ਉਹ ਅਸ਼ਮੀਤ ਇੱਕ ਸਟੂਡੈਂਟ ਨੇ, ਕਾਫੀ ਦਿਨਾਂ ਤੋਂ ਕਾਫੀ ਉਭਾਰ ਦੇ ਵਿੱਚ ਨੇ, ਬਹੁਤ ਹੀ ਮੈਚੁਰ ਬੱਚੇ ਨੇ। ਦੇਖਿਆ ਜਾਏ ਤਾਂ ਆਪਣੇ ਜਿੱਥੇ ਤੱਕ ਰਾਈਟਸ ਨੂੰ ਲੈ ਕੇ ਜਾਗਰੂਕ ਨੇ, ਡਿਊਟੀਆਂ ਨੂੰ ਲੈ ਕੇ ਵੀ ਉਨੇ ਹੀ ਜਾਗਰੂਕ ਨੇ। ਲਾਅ ਤੋਂ ਹੈਗੇ ਨੇ, ਲਾਅ ਦੇ ਸਟੂਡੈਂਟ ਨੇ, ਕਹਿੰਦੇ ਫਾਈਨਲ ਈਅਰ ਹੈਗਾ ਮੇਰਾ। ਪਰ ਇਹਨਾਂ ਨੇ ਇੱਕ ਜਾਣਕਾਰੀ ਹੋਰ ਦਿੱਤੀ ਕਿ ਸੱਥ ਜਿਹੜੀ ਹੈਗੀ ਆਰਗੇਨਾਈਜੇਸ਼ਨ, ਜਿਹੜੀ ਪਿਛਲੇ ਲੰਮੇ ਟਾਈਮ ਤੋਂ ਸਟੂਡੈਂਟਸ ਦੇ ਹਿੱਤਾਂ ਦੇ ਲਈ ਔਰ ਸਟੂਡੈਂਟਸ ਦੀ ਇੱਕ ਵੱਡੀ ਪਹਿਚਾਣ ਬਣੀ ਹੈ ਔਰ ਕਾਫੀ ਵੋਕਲ ਔਰ ਬਹੁਤ ਹੀ ਵੱਡੇ ਚੰਗੇ ਸਟੂਡੈਂਟਸ ਜਿਹੜੇ ਨੇ, ਲੀਡਰਸ ਇੱਥੋਂ ਪੈਦਾ ਹੋਏ ਨੇ, ਉਹਨਾਂ ਨੇ ਆਪਣੇ ਜਿਹੜੇ ਹੁਣ ਵਿੰਗਸ ਨੇ ਉਹ ਬਾਹਰ ਵੀ ਕੱਢੇ ਨੇ ਔਰ ਉਹ ਹੁਣ ਪੰਜਾਬ ਦੇ ਵਿੱਚ ਵੀ ਆਪਣੀ ਆਰਗੇਨਾਈਜੇਸ਼ਨਲ ਐਕਟੀਵਿਟੀਜ਼ ਜਿਹੜੀਆਂ ਨੇ ਉਹ ਸ਼ੁਰੂ ਕਰਨ ਲੱਗੇ। ਜਥੇਬੰਦਕ ਢਾਂਚੇ ਦਾ ਵਿਸਤਾਰ ਹੋ ਰਿਹਾ ਉਹਨਾਂ ਦਾ ਸੱਥ ਦਾ। ਕਹਿੰਦੇ ਅਸੀਂ ਪੰਜਾਬ ਦੇ ਮੁੱਦਿਆਂ ਤੇ, ਚਾਹੇ ਉਹ ਪਾਣੀ ਦਾ ਮੁੱਦਾ ਹੈ, ਚਾਹੇ ਉਹ ਡੋਮਿਸਾਈਲ ਦਾ ਮੁੱਦਾ ਹੈ, ਚਾਹੇ ਉਹ ਹੋਰ ਕਿੰਨੇ ਵੀ ਮੁੱਦੇ ਨੇ ਪੰਜਾਬ ਹਿੱਤ ਦੇ, ਉਹਨਾਂ ਸਾਰਿਆਂ ਤੇ ਵੀ ਪੂਰੇ ਤਰੀਕੇ ਦੇ ਨਾਲ ਹੁਣ ਆਪਣੇ ਹੱਕਾਂ ਲਈ ਅੱਗੇ ਖੜੇ ਹੋਵਾਂਗੇ, ਲੜਾਂਗੇ। ਇਹ ਸੀਗੇ ਸਾਡੇ ਨਾਲ ਅਸ਼ਮੀਤ ਔਰ ਉਹਨਾਂ ਨੇ ਖਾਸ ਕਰਕੇ ਕੋਈ ਹੋਰ ਜਾਣਕਾਰੀ ਦਿੱਤੀ, ਕਹਿੰਦੇ ਕਿ ਜਿਹੜਾ ਮੋਰਚਾ ਹੈਗਾ ਅਸੀਂ ਇੱਕ ਦੋ ਦਿਨ ਹੋਰ ਵੇਟ ਕਰਾਂਗੇ, ਨਹੀਂ ਤਾਂ ਫਿਰ ਇੱਕ ਨਵੀਂ ਕਾਲ ਦਿੱਤੀ ਜਾਏਗੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।